ਪਹਿਲਾ ਸਾਰੇ মিডিਆ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ ਮੇਰੇ ਨਾਲ ਅੱਜ ਦੀ ਇਸ ਪ੍ਰੈਸ ਪਾਰਟਾ ਚ ਲਾਲਚੰਦ ਕੁਟਾਰੂ ਚੱਕਦੀ ਮੇਰੇ ਕੈਬਨਟ ਕਲੀਕ ਰੰਧਾਵਾ ਸਾਹਿਬ ਐਮ ਐਲ ਏ ਸਾਹਿਬਾਨ ਸਾਡੇ ਸਾਰੇ ਦਰਜਾ ਬਦਰਜਾ ਅਧਿਕਾਰੀ ਗਣ ਔਰ ਸਾਰੇ ਐਮ ਐਲ ਸੌਰੀ ਹਲਕਾ ਇੰਚਾਰਜ ਸਾਹਿਬਾਨ ਸੋ ਬਹੁਤ ਹੀ ਅੱਜ ਦੀ ਇੱਕ ਇੰਪੋਰਟੈਂਟ ਮੀਟਿੰਗ ਜਿਹੜੀ ਆ ਉਹ ਪ੍ਰਸ਼ਾਸਨ ਦੇ ਨਾਲ ਹੋਈ ਆ ਕਿਉਂਕਿ ਪਿਛਲੇ ਦਿਨੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਨਸ਼ਿਆਂ ਦੇ ਵਿਰੁੱਧ ਆਖਰੀ ਹਮਲਾ ਕਰਨ ਦੇ ਲਈ ਆੰਤਮ ਜਿਹੜਾ ਯੋਧ ਚੱਲ ਰਿਹਾਗਾ ਉਦੇ ਵਿਚ ਅੰਤਮ ਅੰਜਾਮ ਤੱਕ ਲੈ ਕੇ ਜਾਣ ਲਈ ਅੰਤਮ ਲੜਾਈ ਦੇ ਦੌਰ ਚ ਦਾਖਲ ਹੋਣ ਲਈ ਸਾਡੀ ਕਮੇਟੀ ਦਾ ਗਠਨ ਕੀਤਾ ਜਿਸ ਦੇ ਵਿੱਚ ਮੈਨੂੰ ਚੇਅਰ ਬਣਾਇਆ ਯੁੱਧ ਨਸ਼ਿਆਂ ਵਿਰੁੱਧ ਯੁੱਧ ਨਸ਼ਿਆਂ ਵਿਰੁੱਧ ਦੀ ਸ਼ੁਰੂਆਤ ਜਿਹੜੀ ਆ ਹੋਈ ਆ ਕਿ ਪੰਜਾਬ ਦੇ ਅੰਦਰੋਂ ਨਸ਼ਿਆਂ ਦਾ ਮੁਕੰਮਲ ਸਫਾਇਆ ਕਰਨਾਗਾ ਮੁਕੰਮਲ ਤਹਸਰਸ ਕਰਕੇ ਰੱਖਣਾਗਾ ਉਹ ਸਿਸਟਮ ਜਿਹੜਾ ਬਹੁਤ ਲੰਬੇ ਅਰਸੇ ਤੋਂ ਸ਼੍ਰੋਮਣੀ ਅਕਾਲੀ ਦਲ ਭਾਜਪੀ ਔਰ ਕਾਂਗਰਸ ਪਾਰਟੀ ਨੇ ਪੰਜਾਬ ਚ ਫਾਇਦਾ ਕੀਤਾ ਸੀ ਕਿਉਂਕਿ ਜਦੋਂ ਪੰਜਾਬ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਭਾਜਪੀ ਦੀ ਸਰਕਾਰ ਆਈ ਉਸ ਸਮੇਂ ਪੰਜਾਬ ਦੇ ਅੰਦਰ ਸਿੰਥੈਟਿਕ ਡਰੱਗਸ ਨਸ਼ਿਆਂ ਦੀ ਮਥਰ ਜਿਹੜਾ ਉਹਨਾਂ ਦੀ ਸਰਕਾਰਾਂ ਨੇ ਰੱਖਿਆ ਪੰਜਾਬ ਤੁਸੀਂ ਦੇਖਿਓ 2007 ਤੋਂ ਲੈ ਕੇ 17 ਤੱਕ ਪੰਜਾਬ ਦੇ ਅੰਦਰ ਚਿੱਟੇ ਦਾ ਬੋਲਬਾਲਾ ਰਿਹਾ ਜਦੋਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਸੀ ਅਕਾਲੀ ਦਲ ਦੀ ਸਰਕਾਰ ਸੀ ਉਸ ਸਮੇਂ ਚਿੱਟੇ ਦਾ ਵਪਾਰ ਜਿਹੜਾ ਪੰਜਾਬ ਸਿਖਰਾਂ ਤੇ ਪਹੁੰਚ ਗਿਆ ਔਰ ਕੈਪਟਨ ਸਾਹਿਬ ਨੇ ਗੁਟਕਾ ਸਾਹਿਬ ਮੱਥੇ ਨੂੰ 100 ਲਾ ਕੇ 100 ਖਾਦੀ ਕੀ ਕਿਹਾ ਸੀਗਾ ਕਿ ਮੈਂ 4 ਹਫ਼ਤੇ ਦਾ ਨਸ਼ਾ ਖਤਮ ਕਰ ਦੂੰ ਪਰ ਲੇਕਿਨ 5 ਸਾਲ ਉਹਨਾਂ ਦੀ ਸਰਕਾਰ ਨੇ ਵੀ ਕਾਂਗਰਸ ਪਾਰਟੀ ਦੀ ਸਰਕਾਰ ਨੇ ਵੀ ਨਸ਼ੇ ਦੇ ਵਪਾਰੀਆਂ ਦਾ ਦਸਤਕਸਤਾਂ ਸਾਹ ਦਿੱਤਾ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਆਈ ਅਸੀਂ ਨਸ਼ੇ ਦੇ ਖਿਲਾਫ ਸਭ ਤੋਂ ਵੱਧ ਵੱਡਾ ਹਮਲਾ ਕੀਤਾ ਔਰ ਸਭ ਤੋਂ ਵੱਧ ਰਿਕਵਰੀਆਂ ਹੋਈਆਂ ਸਭ ਤੋਂ ਵੱਧ ਦੋਸ਼ੀ ਫੜ ਕੇ ਜੇਲ੍ਹਾਂ ਚ ਰੱਖੇ ਗਏ ਔਰ ਕਨਵੈਕਸ਼ਨ ਰੇਟ ਸਜ਼ਾ ਕਰਾਉਣ ਦੀ ਦਰ ਜਿਹੜੀ ਅਕਾਲੀ ਦਲ ਭਾਜਪੀ ਦੇ ਸਮੇਂ ਔਰ ਕਾਂਗਰਸ ਪਾਰਟੀ ਦੇ ਸਮੇਂ 52% ਸੀਗੀ ਅੱਜ ਜੋ ਵੱਧ ਕੇ 86% ਹੋ ਗਈ ਹੈ ਯਾਨੀ ਕਿ ਅੱਗੇ ਦੋਸ਼ੀ ਫੜ ਵੀ ਲੈ ਜਾਂਦੇ ਸੀਗੇ ਬਟ ਲੇਕਰ ਉਹਨਾਂ ਨੂੰ ਅਦਾਲਤਾਂ ਜਾ ਕੇ ਬਰੀ ਕਰਵਾ ਦਿੱਤਾ ਜਾਂਦਾ ਸੀਗਾ ਔਰ ਸਾਡੀ ਸਰਕਾਰ ਦੇ ਸਮੇਂ ਕਨਵੈਕਸ਼ਨ ਰੇਟ ਜਿਹੜਾ ਆਪਾਂ ਕਹਿੰਦੇ ਨੇ ਸਜ਼ਾ ਦੀ ਦਰ ਜਿਹੜੀ ਆ ਉਹ 86% ਤੱਕ ਪਹੁੰਚੀ ਆ ਇਥੋਂ پتہ ਲੱਗਦਾ ਕਿ ਪੰਜਾਬ ਦੇ ਅੰਦਰ ਇੱਕ ਇਮਾਨਦਾਰ ਸਰਕਾਰ ਕੰਮ ਕਰੀਏ ਜਿਹੜੀ ਨਸ਼ਿਆਂ ਨੂੰ ਜੜ ਤੋਂ ਖਤਮ ਕਰਨਾ ਚਾਹਦੀ ਆ ਹੁਣ ਜਿਹੜਾ ਆਖਰੀ ਅਸੀਂ ਹਮਲਾ ਸ਼ੁਰੂ ਕੀਤਾਗਾ ਆਖਰੀ ਜਿਹੜੀ ਮਹਮ ਸ਼ੁਰੂ ਕੀਤੀ ਆ ਕਿਉਂਕਿ ਇਸ ਮਹਮ ਦੇ ਦੇ ਰਹੀ ਅਸੀਂ ਹਰ ਪਿੰਡ ਤੱਕ ਜਾਵਾਂਗੇ ਅਸੀਂ ਹਰ ਸ਼ਹਿਰ ਤੱਕ ਜਾਵਾਂਗੇ ਅਸੀਂ ਉਸ ਹਰ ਵਿਅਕਤੀ ਤੱਕ ਜਾਵਾਂਗੇ ਚਾਹੇ ਜਿਹੜਾ ਨਸ਼ਾ ਕਰਦਾਗਾ ਜਿਹੜਾ ਨਸ਼ਾ ਵੇਚਦਾਗਾ ਜਿਹੜਾ ਨਸ਼ਾ ਵੇਚਦਾਗਾ ਉਹਨੂੰ ਫੜ ਕੇ ਜੇਲਾ ਚ ਲੱਕਾਂਗੇ ਉਹਦੀ ਪ੍ਰਾਪਰਟੀ ਵੀ ਜਿਹੜੀ ਆ ਅਟੈਚ ਕਰਾਂਗੇ ਪ੍ਰਾਪਰਟੀ ਵੀ ਸਰਕਾਰ ਕੋਲ ਲੈ ਕੇ ਜਾਣਾ ਹੈ ਔਰ ਜਿਹੜਾ ਨਸ਼ਾ ਕਰਦਾਗਾ ਉਹਦੇ ਨਾਲ ਅਸੀਂ ਹਮਦਰਦੀ ਭਰਿਆ ਬਤੀਰਾ ਬਣਾ ਕੇ ਉਹਨੂੰ ਅਸੀਂ ਹਸਪੀਟਲ ਦੇ ਅੰਦਰ ਵੀ ਦਾਖਲ ਕਰਾਵਾਂਗੇ ਉਹਦਾ ਅਸੀਂ ਇਲਾਜ ਵੀ ਕਰਾਵਾਂਗੇ ਕਿਉਂਕਿ ਪੁਰਾਣੀਆਂ ਸਰਕਾਰਾਂ ਦੇ ਚ ਕਰਕੇ ਹੀ ਹੋਇਆਗਾ ਕਿ ਉਹਨਾਂ ਨੇ ਮਾਹੌਲ ਐਸਾ ਬਣਾਤਾ ਜੂਤ ਦੇ ਅੰਦਰ ਨੈਕਟਵ ਮਾਹੌਲ ਪੈਦਾ ਕਰਤਾ ਕਿ ਪੰਜਾਬ ਚ ਨੌਕਰੀਆਂ ਨਹੀਂ ਮਿਲੀਆਂ ਤੁਸੀਂ ਦੇਖੋ ਜੇ ਮੈਂ 2 2017 ਤੋਂ ਲੈ ਕੇ 22 ਤੱਕ ਗੱਲ ਕਰਾਂ ਸਾਰੀਆਂ सत्त हजार नौकरियां जीविया मिली जेकर पिछले उस तो पिछले दस साल के टनोर की गल करिए भारतीय जनता पार्टी इस समय की दो हजार सात तो लैके सतारा की तो उस समय सारिया ही भी बई कजार नौकरी जीविया पर लेकिन सरदार भगवंत सिंह मान जी ने सिर्फ और सिर्फ तिना साल हजार तो वह नौकरिया देकर पंजाब के जूथर नौजवान के अंदर एक आत्म विश्वास पैदा किया गा एक लोगों के अंदर विश्वास पैदा किया गया ਕਿ ਪੰਜਾਬ ਜਿਹੜਾਗਾ ਉਹ ਵੀ ਜਿੱਥੇ ਸੂਰਬੀਰਨ ਧਰਤੀ ਆ ਉੱਥੇ ਵੀ ਮੈ ਸੰਬੰਧ ਦਾ ਰੋਜ਼ਗਾਰ ਮਿਲ ਸਕਦਾਗਾ ਜੇ ਅੱਜ ਪੰਜਾਬ ਦੇ ਅੰਦਰ 88000 ਕਰੋੜ ਦਾ ਨਿਵੇਸ਼ ਹੋਇਆਗਾ 88000 ਕਰੋੜ ਦੇ ਪੰਜਾਬ ਦੇ ਅੰਦਰ ਵਪਾਰ ਆਏ ਨੇ ਕਿ ਤਾਂ ਇਸ ਗੱਲ ਦੀ ਸਬੂਤ ਆ ਕਿ ਪੰਜਾਬ ਦੇ ਅੰਦਰ ਜਿਹੜਾ ਪੰਜਾਬ ਡਿਵੈਲਪਮੈਂਟ ਹੋ ਰਹੀ ਆ ਤਰੱਕੀ ਹੋ ਰਹੀ ਆ ਉਹਨਾਂ 88000 ਕਰੋੜ ਦੇ ਨਾਲ ਲਗਭਗ 5000 5 ਸੌਰੀ 5 ਲੱਖ ਲਗਭਗ 5 ਲੱਖ ਨੌਜਵਾਨਾਂ ਨੂੰ ਸਿੱਧੇ ਰੂਪ ਵਿੱਚ ਰੋਜ਼ਗਾਰ ਮਿਲਿਆਗਾ ਯਾਨੀ ਕਿ ਇੰਡਾਇਰੈਕਟਲੀ ਵੀ ਇਸ ਕੋਈ 25000 ਤੇ ਲੱਗਿਆ ਕੋਈ 30000 ਤੇ ਲੱਗਿਆ ਕੋਈ 50000 ਤੇ ਲੱਗਿਆ ਕੋਈ ਲੱਖ ਰੁਪਏ ਤੇ ਲੱਗ ਗਿਆ ਪਰ ਲੇਕਿਨ ਪੁਰਾਣੀ ਸਰਕਾਰ ਨੇ ਇਹਦੇ ਕੋਵਿਡ ਦਾ ਬਹਾਨਾ ਲਾਇਆ ਇਹਦੇ ਕੋਈ ਹੋਰ ਬਹਾਨਾ ਲਾਇਆ ਪਰ ਲੇਕਿਨ ਉਹਨਾਂ ਨੇ ਪੰਜਾਬ ਦੇ ਅੰਦਰ ਨਸ਼ਿਆਂ ਦਾ ਕਾਰੋਬਾਰ ਸ਼ੁਰੂ ਕੀਤਾ ਪਰ ਲੇਕਿਨ ਆਖਰੀ ਹਮਲਾ ਸਰਦਾਰ ਭਗਵੰਤ ਸਿੰਘ ਮਾਜੀ ਨੇ ਸਟਾਰਟ ਕੀਤਾਗਾ ਮੈਂ ਸਾਰੇ ਅਧਿਕਾਰੀਗਣ ਦੀ ਮੀਟਿੰਗ ਲਈਆ ਕਿ ਕਿੰਨੇ ਇਸ ਰਜਿਸਟਰ ਹੋ ਰਹੇ ਨੇ ਕਿ ਜਿਹੜੇ ਹੌਟਸਪੌਟ ਨੇਗੇ ਉਹ ਆਇਡੈਂਟੀਫਾਈ ਕੀਤੇ ਜਾ ਰਹੇ ਨੇ ਕਿ ਹਸਪਤਾਲਾਂ ਦੇ ਅੰਦਰ ਕੀ ਪ੍ਰਬੰਧ ਹੈ ਉਹ ਸਾਰਾ ਜਾਇਜ਼ਾ ਲਿਆ ਗਿਆ ਜਿੱਥੇ ਜਿੱਥੇ ਘਾਟ ਆ ਜਿਹੜੀ ਢਾਟ ਜਿਹੜੀ ਆ ਉਹ ਸਾਹਮਣੇ ਆਈ ਆ ਔਰ ਨਾਲੇ ਸਮੇਂ ਚ ਸਾਰੀ ਢਾਟ ਪੂਰੀ ਕੀਤੀ ਜਾਊਗੀ ਤਾਂ ਕਿ ਕੋਈ ਵੀ ਵਿਅਕਤੀ ਜਿਹੜਾ ਜਿਹੜਾ ਕੋਈ ਨਸ਼ਾ ਕਰਦਾਗਾ ਉਹਦਾ ਅੱਛਾ ਇਲਾਜ ਹੋ ਸਕੇ ਔਰ ਜਿਹੜਾ ਨਸ਼ਾ ਵੇਚਦਾਗਾ ਜਾਂ ਤਾਂ ਉਹ ਪੰਜਾਬ ਛੱਡ ਜਾਊਗਾ ਜਾਂ ਫਿਰ ਉਹਨੂੰ ਜਿਹੜਾ ਹੈ ਕਾਨੂੰਨ ਦੇ ਮਤਲਬਕ ਸਲਾਖਾਂ ਦੇ ਪਿੱਛੇ ਜਾਣਾ ਐਕਚੁਅਲੀ ਇਹ ਕਿਉਂ ਮਿੰਦਰ ਸਾਹਿਬ ਕੋਈ ਐਕਸ਼ਨ ਲੇਟ ਨਹੀਂ ਹੈਗਾ ਪਿਛਲੇ ਤਿੰਨ ਸਾਲਾਂ ਤੋਂ ਪਹਿਲਾਂ ਦੁਹਰਾ ਰਹੇ ਦੁਬਾਰੇ ਕਿ ਤਿੰਨ ਸਾਲਾਂ ਚ ਜਿੰਨੀਆਂ ਰਿਕਵਰੀਆਂ ਪਿਛਲੇ 15 ਸਾਲਾਂ ਚ ਹੋ ਜਾਂਦੀ ਸੀ ਆ ਉਦੋਂ ਵੱਧ ਰਿਕਵਰੀਆਂ ਜਿਹੜੀਆਂ ਉਹ ਤਿੰਨ ਸਾਲਾਂ ਚ ਹੋ ਜਾਂ ਨੇ ਤਾਂ ਆਖਰੀ ਜਿਹਨੂੰ ਹੱਲਾ ਇੱਕ ਮਿੰਟ ਪਲੀਜ਼ ਪਲੀਜ਼ ਲੈਟ ਮੀ ਕੰਪਲੀਟ ਆਖਰੀ ਤਿੰਨ ਸਾਲਾਂ ਚ ਜਿਹੜਾ ਹੋਇਆ ਕੰਮ ਉਹ ਪਿਛਲੇ 15 ਸਾਲਾਂ ਚ ਹੀ ਹੋਇਆ ਸੀ ਹੁਣ ਦੋ ਸਾਲਾਂ ਚ ਅਸੀਂ ਬਿਲਕੁਲ ਇਸ ਜਿਹੜਾ ਸਿਸਟਮ ਆ ਜਿਹੜਾ ਬਚਿਆ ਕੁਦਰ ਸਿਸਟਮ ਆ ਉਹਨੂੰ ਤੈਸ ਨੈਸ ਕਰਾਂ ਰਿਕਵਰੀ ਦਾ ਹੁਣ ਦਾ ਮਤਲਬ ਇਹ ਹੋ ਸਕਦਾ ਵੀ ਪੰਜਾਬ ਚ ਚਿੱਟਾ ਪਹਿਲਾਂ ਨਾਲੋਂ ਜ਼ਿਆਦਾ ਆ ਰਿਹਾ ਹੈ ਇਦਾਂ ਕਦੇ ਨਹੀਂ ਹੋਇਆਗਾ ਕਿ ਰਿਕਵਰੀ ਜੇ ਦੋ ਹੋ ਗਿਆ ਇਹ ਨਹੀਂਗਾ ਉਸ ਸਮੇਂ ਕੋਈ ਰਿਕਵਰੀ ਕਰਦਾ ਹੀ ਨਹੀਂ ਸੀਗਾ ਉਹਨਾਂ ਸਮਿਆਂ 'ਚ ਰਿਕਵਰੀ ਕਰਦਾ ਨਹੀਂ ਸੀਗਾ ਉਹਨਾਂ ਸਮੇਂ ਦੇ ਅੰਦਰ ਤੁਸੀਂ ਦੇਖੋ ਕਿ ਪੰਜਾਬ ਦੇ ਅੰਦਰ ਤੁਸੀਂ ਤੁਹਾਡੀ ਕਿੰਨੀ ਉਮਰ ਹੋਊਗੀ ਸੋਚੋ ਕਿ ਜਦੋਂ 2007 ਦੀ 17 ਤੋਂ ਲੈ ਕੇ ਇਹ 7 ਤੋਂ ਲੈ ਕੇ 17 ਤੱਕ ਅਕਾਲੀ ਦਲ ਭਾਜਪੀ ਦਾ ਰਾਜ ਰਿਹਾ ਚਿੱਤੇ ਦਾ ਨਾਮ ਪਹਿਲੀ ਵਾਰ ਸੁਣਿਆਗਾ ਆ ਰਮਨਬੈਲ ਜੀ ਖੜੇ ਸਾਡੇ ਤੋਂ ਸਭ ਤੋਂ ਵੱਡੇ ਲੱਗਦੇ ਨੇ ਮੇਰੇ ਤੋਂ ਉਮਰ 'ਚ ਔਰ ਸਾਡੇ ਭਾਈ ਸਾਹਿਬ ਖੜੇ ਨੇ ਇਹਨਾਂ ਦੀ ਉਮਰ ਮੇਰੇ ਤੋਂ ਵੱਧ ਆ ਗਈ ਇਹ ਦੱਸ ਸਕਦੇ ਕੋ ਉਸ ਤੋਂ ਪਹਿਲਾਂ ਚਿੱਟੇ ਦਾ ਨਾਮ ਸੁਣਿਆ ਸੀਗਾ ਚਿੱਟੇ ਦਾ ਨਾਮ ਪਹਿਲੀ ਵਾਰ ਕਿਹਦੇ ਸਮੇਂ ਇੰਟਰੋਡਿਊਸ ਹੋਇਆ ਪੰਜਾਬ 'ਚ ਅਕਾਲੀ ਸਰਕਾਰ ਸਮੇਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਸਮੇਂ ਸੋ ਕਾਂਗਰਸ ਪਾਰਟੀ ਨੇ ਸੌ ਖਾਦੀ ਸੀਗੀ ਜੇ ਗੁਟਕਾ ਸਾ ਮੱਥੇ ਨੂੰ ਲਾ ਕੇ ਸੌ ਖਾਣ ਦੀ ਨੌਬਤ ਕੈਪਟਨ ਸਾਹਿਬ ਨੂੰ ਕਿਉਂ ਆਈ ਸੀ ਕਿ ਉਸ ਸਮੇਂ ਪੰਜਾਬ ਦੇ ਅੰਦਰ ਚਿੱਟੇ ਦਾ ਵਪਾਰ ਸਿਖਰਾਂ ਤੇ ਸੀਗਾ ਪਰ ਲੇਕਿਨ ਅਫਸੋਸ ਕੈਪਟਨ ਸਾਹਿਬ ਨੇ ਵੀ ਘਰ ਚ ਵੜ ਗਿਆ ਕੈਪਟਨ ਸਾਹਿਬ ਨੇ ਵੀ ਕੰਪਰੋਮਾਈਜ਼ ਜਿਹੜਾ ਅਕਾਲੀ ਦਲ ਬੀਜੇਪੀ ਨਾਲ ਕਰ ਰਿਹਾ ਇੱਕ ਵੀ ਕੰਮ ਨਹੀਂ ਕੀਤਾ ਤਾਂ ਹੀ ਪੰਜਾਬ ਦੇ ਲੋਕ ਕਰਨ ਸਤਾ ਤੋਂ ਲਾਭ ਕਰਦੇ ਚੱਲ ਰਹੀ ਜੀ ਟੈਨਸ਼ਨ ਤੋਂ ਪੰਜਾਬ ਵਿੱਚ ਚੱਲ ਰਹੀ ਹੈ ਫੇਲ ਹੋਈਆਂ ਸਰਕਾਰਾਂ ਦੋਨੇ ਫੇਲ ਹੋਈਆਂ ਨਸ਼ੇ ਤੇ ਮੈਂ ਜਿਹੜੀ ਗੱਲ ਕਰ ਰਿਹਾ ਚੱਲ ਨਹੀਂ ਰਿਹਾ ਮੈਂ ਬਾਰ ਬਾਰ ਤੁਹਾਨੂੰ ਮੈਨੂੰ ਦਾ ਤੀਜੀ ਵਾਰ ਰਿਪੀਟ ਕਰਨਾ ਪੈ ਰਿਹਾ ਮੈਨੂੰ ਮੈਂ ਕਹਿ ਰਿਆਂਗਾ ਇਹ ਤਿੰਨਾਂ ਸਾਲਾਂ ਚ ਪਿਛਲੇ ਤਿੰਨਾਂ ਸਾਲਾਂ ਜਿਹੜੇ ਸਾਡੀ ਸਰਕਾਰ ਦੇ ਲਗਭਗ ਅਜੇ ਮਾਰਚ ਤੋਂ ਪੂਰੇ ਹੋਣੇ ਨੇ ਕਿ 13 ਮਾਰਚ ਤੋਂ ਬਾਅਦ ਉਹਨਾਂ ਸਾਲਾਂ ਦੌਰਾਨ ਸਭ ਤੋਂ ਵੱਧ ਰ ਅੰਤਮ ਹੱਲਾ ਦਾ ਇਹ ਅੰਤਮ ਲੜਾਈ ਜਿਹੜੀ ਆ ਉਹਦੇ ਤੈਸੇ ਨੂੰ ਖਤਮ ਕਰਕੇ ਰਹਿਣ ਡਰੋਨ ਐਕਟੀਵਿਟੀ ਵਧੀ ਜੀ ਪਾਕਿਸਤਾਨ ਵਾਲੀ ਸਾਈਡ ਤੋਂ ਬਿਲਕੁਲ ਕੱਲ ਹੀ ਅਸੀਂ ਤਿੰਨ ਵੱਡੀਆਂ ਕੰਪਨੀਆਂ ਤੇ ਜਿਹੜੀ ਆ ਉਹਨੇ ਦਿਗਜ਼ਿਬਿਸ਼ਨ ਦੇਖੀ ਆ ਉਹਨਾਂ ਨੇ ਸਾਨੂੰ ਆਪ ਵੀ ਪ੍ਰੈਜੈਂਟੇਸ਼ਨ ਦਿੱਤੀ ਹੈਗੀ ਸੋ ਬਿਲਕੁਲ ਅਸੀਂ ਡਰੋਨ ਵੀ ਖਰੀਦਾਂਗੇ ਤਾਂ ਕਿ ਜਿਹੜਾ ਵੀ ਪੰਜਾਬ ਆਕਸਤਾਨ ਤੇ ਬਾਰਡਰ ਤੋਂ ਪਾਰ ਆਉਂਦਾਗਾ ਉਹਨੂੰ ਪੰਜਾਬ ਪੁਲਿਸ ਜਿਹੜੀ ਆ ਉਹ ਗਰਾਸਕੇ ਨੂੰ ਖਤਮ ਕਰਦੇ ਆ। ਹੁਣ ਨਾਲ ਪੁਲਿਸ ਹੁੰਦਾ ਕਈ ਪੁਲਿਸ ਚੌਕੀਆਂ ਕਿਨ ਚਾਰ ਜਿਹੜੇ 22 ਸਾਲ ਲੱਗੇ ਨੇ ਉਹ ਬਦਲਦੇ ਨਹੀਂ ਇਹਨਾਂ ਮਤਲਬ ਉਹ ਲੋਕਾਂ ਨਾਲ ਮਿਲੇ ਬੁਤਲ ਲਈ ਕਿ ਬਦਨਾਮ ਚੌਕੀਆਂ ਨੇ ਬਦਨਾਮ ਪਿੰਡ ਰੇਲੇ ਕੋਲ ਉੱਥੇ ਹੀ ਲੱਗ ਚੇਂਜ ਹੋ ਜਾਂਦੇ ਲੱਗ ਕੇ ਚੌਕੀਆਂ ਚਾਹ ਦੇ ਰਹੇ ਨੇ ਇਹਦਾ ਕਾਰਨ ਜੀ ਦੇਖੋ ਜੀ ਇਹ ਪ੍ਰਸ਼ਾਸਨਿਕ ਕੰਮ ਆਗਾ ਮੈਂ ਇਹ ਨਹੀਂ ਲੱਗਦਾ ਮੀਟਿੰਗ ਕਰ ਰਹੇ ਆ ਜਿਹੜਾ ਵੀ ਮੇਰੇ ਕੋਲ ਇਦਾਂ ਦਾ ਸਾਹਮਣੇ ਆਊਗਾ ਤਾਂ ਉਹਦੇ ਖਿਲਾਫ ਕਾਰਵਾਈ ਹੋ ਕੋਈ ਵੀ ਹੋਗਾ ਉਹੀ ਇਹ ਨਹੀਂ ਹੈਗਾ ਕਿ ਇੱਕੋ ਜਗ੍ਹਾ ਤੇ ਰਹੂਗਾ 20 ਸਾਲ 30 ਸਾਲ ਉਹਦੀ ਬੰਦੀ ਕੀਤੀ ਸੀ ਨਸ਼ਾ ਨਸ਼ਾ ਦੀ ਤਾਲੇ ਦਾ ਛੜੀ ਜਾਰੀ ਕੀਤੀ ਗਈ ਪ੍ਰਸ਼ਾਸਨ ਨੂੰ ਕਿਸ ਤਰ੍ਹਾਂ ਦੀ ਗੱਲਬਾਤ ਹੋਈ ਹੈ ਜਿਸ ਨੂੰ ਦੱਲ ਜਾਰੀ ਕੀਤੀ ਗਈ ਹੈ ਪ੍ਰਸ਼ਾਸਨ ਨਾਲ ਮੀਟਿੰਗ ਹੋਈ ਆ ਪ੍ਰਸ਼ਾਸਨ ਨੂੰ ਇਹੀ ਹਦਾਇਤ ਜਾਰੀ ਕੀਤੀ ਗਈ ਹੈ ਕਿ ਨਸ਼ਾ ਜਿਹੜਾ ਕਿਸੇ ਵੀ ਲੈਵਲ ਤੇ ਟੋਲਰੇਟ ਨਹੀਂ ਕੀਤਾ ਜਾਊਗਾ ਔਰ ਨਸ਼ੇ ਦਾ ਤਸਕਰ ਜਿਹੜਾ ਉਹ ਇਹ ਨਹੀਂ ਕਿ ਬਾਹਰ ਫਿਰਦਾ ਦਿਖਾਈ ਦੇਊਗਾ ਦੇ ਖਿਲਾਫ ਕਾਰਵਾਈ ਕਰੋ ਉਹਦੀਆਂ ਪ੍ਰਾਪਰਟੀਆਂ ਜਿਹੜੀਆਂ ਅਟੈਚ ਕਰਕੇ ਉਹਨਾਂ ਜ਼ਿਲ੍ਹਾ 'ਚ ਲੱਕੋ ਔਰ ਜਿਹੜਾ ਵੀ ਕਾਨੂੰਨ ਦੇ ਅਨਸਾਰ ਕੰਮ ਹੋ ਸਕਦਾ ਉਹਦੇ ਖਿਲਾਫ ਕਾਰਵਾਈ ਕਰੋ ਸਭ ਨੇ ਕਿਹਾਗਾ ਕਿ ਬਿਲਕੁਲ ਕਰਾਂ ਕੋਈ ਵੀ ਚਾਹੇ ਕੋਈ ਪੋਲੀਟਿਕਲ ਆ ਚਾਹੇ ਕੋਈ ਪੰਜਾਬ ਪੁਲਿਸ ਦਾ ਚਾਹੇ ਕੋਈ ਸਿਵਲ ਪ੍ਰਸ਼ਾਸਨ ਦਾ ਜਿਹੜਾ ਵੀ ਹੈਗਾ ਉਹਦੇ ਖਿਲਾਫ ਕਰ ਸਕਦਾ ਸਰ ਮੇਬਰ 23 ਨੰਬਰ ਜਾਰੀ ਕੀਤੀ ਡ੍ਰਾਈਵ ਆਪ ਜੀ ਨੇ ਏਜੰਟਾ ਦੇ ਖਿਲਾਫ ਹੀ ਚਲਾਈ ਹੈ ਸਰ ਏਜੰਟ ਅਜੇ ਤੱਕ ਉਹਦਾ ਦੀ ਚਾਬੀ ਸਿਸਟਮ ਚੱਲ ਰਿਹਾ ਕੁਝ ਪਰਚੇ ਵੀ ਜਿਹੜੇ ਆ ਦੋ ਦੋ ਮਹੀਨੇ ਹੋ ਗਏ ਇਨਕੁਆਰੀ ਹੋਈ ਹੁੰਦੀ ਹੈ ਬੇਨ ਦੇਖੋ ਇਨਕੁਆਰੀ ਕਰਾਉਣਾ ਅਕਿਊਜ਼ ਦਾ ਰਾਈਟ ਹੁੰਦਾ ਹੈ ਪਰ ਲੇਕਿਨ ਸਾਡੀ ਸਰਕਾਰ ਏਜੰਟਾਂ ਦੇ ਖਿਲਾਫ ਚਾਹੇ ਟ੍ਰੈਵਲ ਏਜੰਟਾਂ ਦੀ ਤੁਸੀਂ ਗੱਲ ਕਰ ਰਹੇ ਹੋ ਇੱਥੇ ਟ੍ਰੈਵਲੈਂਟਾਂ ਦੇ ਕਲੱਬ ਜਿਹੜਾ ਟਟਕੇ ਸਿਬੋਰਚਾ ਖੋਲਿਆਗਾ ਪੰਜਾਬ ਦੇ ਅੰਦਰ ਜਿਹੜਾ ਗੈਰ ਕਾਨੂੰਨੀ ਟ੍ਰੈਵਲਿੰਗ ਦਾ ਕੰਮ ਕਰਦੇ ਖਤਮ ਹੋ ਗਿਆ